ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਪੀਰ ਬੁੱਧੂ ਸ਼ਾਹ ਦੀ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰੀਏ। ਔਰੰਗਜ਼ੇਬ ਦੇ ਹੁਕਮਾਂ ਮੁਤਾਬਕ ਉਸਮਾਨ ਖਾਨ ਸਮਾਣੇ ਵਾਲੇ ਨੇ ਪੀਰ ਬੁੱਧੂ ਸ਼ਾਹ ਜੀ ਤੇ ਅੰਤਾਂ ਦਾ ਜ਼ੁਲਮ ਢਾਇਆ ਤੇ ਬੜੀ ਬੇਦਰਦੀ ਦੇ ਨਾਲ ਪੀਰ ਜੀ ਦੇ ਸਰੀਰ ਤੇ ਤਸ਼ੱਦਦ ਕਰਦਿਆਂ ਸਰੀਰ ਦੇ ਟੋਟੇ ਟੋਟੇ ਕਰ ਦਿੱਤੇ ਸਨ। ਤੇਰਾਂ ਜੂਨ ਸੋਲਾਂ ਸੌ ਸੰਤਾਲੀ ਵਾਲੇ ਦਿਨ ਸਾਹਿਬੇ ਕਮਾਲ ਦੇ ਸੱਚੇ ਸਿੱਖ ਅਤੇ ਪਰਮ ਮਿੱਤਰ ਪੀਰ ਸਾਹਿਬ ਪੀਰ ਬੁੱਧੂ ਸ਼ਾਹ ਦਾ ਜਨਮ ਅੰਬਾਲਾ ਜ਼ਿਲ੍ਹੇ ਦੇ ਸਢੌਰਾ ਕਸਬੇ ਵਿਖੇ ਸੂਫੀ ਫਕੀਰ ਸੈਯਦ ਗੁਲਾਮ ਸ਼ਾਹ ਦੇ ਗ੍ਰਹਿ ਵਿਖੇ ਹੋਇਆ। ਪਰਿਵਾਰ ਵੱਲੋਂ ਆਪ ਜੀ ਨੂੰ ਬੁੱਧੂ ਕਹਿਣਾ ਸ਼ੁਰੂ ਕੀਤਾ। ਇਹ ਸ਼ਬਦ ਆਪ ਜੀ ਦੇ ਨਾਂ ਨਾਲ ਕੁਝ ਇਹ ਹੈ ਜੁੜਿਆ ਕਿ ਆਪ ਜੀ ਸਥਾਈ ਤੌਰ ਤੇ ਇਸ ਨਾਮ ਦੇ ਨਾਲ ਪੁਕਾਰੇ ਜਾਣ ਲੱਗ ਪਏ। ਆਪ ਦੇ ਵੱਡੇ ਵਡੇਰੇ ਸਮਾਣੇ ਤੋਂ ਆ ਕੇ ਸਢੌਰੇ ਆਣ ਵਸੇ ਸਨ। ਆਪ ਦਾ ਨਿਕਾਹ ਸਤਾਰਾਂ ਸਾਲ ਦੀ ਉਮਰੇ ਮੁਗਲ ਫੌਜ ਦੇ ਇੱਕ ਜਰਨੈਲ ਸੈਦ ਖਾਨ ਦੀ ਭੈਣ ਬੀਬੀ ਨਸੀਰਾਂ ਨਾਲ ਹੋਇਆ। ਆਪ ਜੀ ਨੂੰ ਪ੍ਰਮਾਤਮਾ ਨੇ ਚਾਰ ਪੁੱਤਰਾਂ ਦੀ ਦਾਤ ਬਖਸ਼ੀ, ਸੈਯਦ ਅਸ਼ਰਫ, ਸੈਯਦ ਮੁਹੰਮਦ ਸ਼ਾਹ, ਸੈਯਦ ਮੁਹੰਮਦ ਬਖਸ਼ ਤੇ ਸੈਯਦ ਸ਼ਾਹ ਹੁਸੈਨ ਆਪ ਜੀ ਦੇ ਪੁੱਤਰ ਸਨ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆਪ ਜੀ ਦੀ ਪਹਿਲੀ ਮੁਲਾਕਾਤ ਪਾਉਂਟਾ ਸਾਹਿਬ ਵਿਖੇ ਹੋਈ, ਜਿੱਥੇ ਪੀਰ ਬੁੱਧੂ ਸ਼ਾਹ ਨੇ ਸਾਹਿਬ ਪਾਤਸ਼ਾਹ ਜੀ ਨਾਲ ਆਤਮਾ ਤੇ ਪਰਮਾਤਮਾ ਦੇ ਸੰਬੰਧਾਂ ਬਾਰੇ ਜਦੋਂ ਚਰਚਾ ਕੀਤੀ, ਸਤਿਗੁਰੂ ਨਾਲ ਸੰਵਾਦ ਰਚਾ ਕੇ ਆਪ ਦਾ ਮਨ ਇੱਕਦਮ ਸ਼ਾਂਤ ਹੋ ਗਿਆ ਹੈ ਤੇ ਆਪ ਜੀ ਨੂੰ ਸਤਿਗੁਰੂ ਪਾਸੋਂ ਉਹ ਅਧਿਆਤਮਿਕ ਰੱਬੀ ਰਾਹ ਮਿਲਿਆ, ਉਹ ਡਿਗਰੀ ਪ੍ਰਾਪਤ ਹੋਈ ਜਿਸ ਦੀ ਆਪ ਨੂੰ ਚਿਰਾਂ ਤੋਂ ਤਲਾਸ਼ ਸੀ। ਔਰ ਤਨ ਮਨ ਰੱਬ ਦੀ ਤਰੰਗ ਦੇ ਵਿੱਚ ਰੰਗਿਆ ਗਿਆ ਹੈ। ਇੱਕ ਦਿਨ ਸਢੌਰੇ ਵਿਖੇ ਬਾਦਸ਼ਾਹ ਔਰੰਗਜ਼ੇਬ ਦੀ ਫੌਜ ਦੇ ਪੰਜ ਸੌ ਸਿਪਾਹੀਆਂ ਨੇ ਆਪ ਪਾਸ ਆ ਕੇ ਬੇਨਤੀ ਕੀਤੀ, ਬਾਦਸ਼ਾਹ ਔਰੰਗਜ਼ੇਬ ਨੇ ਉਹਨਾਂ ਨੂੰ ਫੌਜ ਵਿੱਚੋਂ ਬੇਦਖਲ ਕਰ ਦਿੱਤਾ ਹੈ। ਉਹਨਾਂ ਨੇ ਪੀਰ ਜੀ ਨੂੰ ਕਿਹਾ, ਉਹ ਨੌਕਰੀ ਤਾਂ ਕਿਤੇ ਵੀ ਕਰ ਸਕਦੇ ਨੇ, ਪਰ ਬਾਦਸ਼ਾਹ ਔਰੰਗਜ਼ੇਬ ਨੇ ਹੁਕਮ ਜਾਰੀ ਕੀਤਾ ਹੈ ਕਿ ਜਿਹੜਾ ਇਹਨਾਂ ਨੂੰ ਨੌਕਰੀ ਤੇ ਰੱਖੇਗਾ ਬਖਸ਼ਿਆ ਨਹੀਂ ਜਾਏਗਾ।
ਸੋ ਕਾਫੀ ਸੋਚ ਵਿਚਾਰ ਤੋਂ ਬਾਅਦ ਜਦ ਪੀਰ ਜੀ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਅਗਰ ਨੌਕਰੀ ਤੇ ਇਹਨਾਂ ਨੂੰ ਕੋਈ ਰੱਖ ਸਕਦਾ ਹੈ ਤੇ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਨਿਡਰ ਨੇ, ਯੋਧੇ ਨੇ, ਉਹੀ ਰੱਖ ਸਕਦੇ, ਉਹਨਾਂ ਤੋਂ ਬਗੈਰ ਇਹਨਾਂ ਨੂੰ ਹੋਰ ਕੋਈ ਨੌਕਰੀ ਤੇ ਨਹੀਂ ਰੱਖੇਗਾ। ਸੋ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਵਾਕਫ ਕੋਈ ਵੀ ਨੌਕਰੀ ਤੇ ਰੱਖਣ ਨੂੰ ਤਿਆਰ ਨਹੀਂ, ਇਸ ਕਰਕੇ ਅਸੀਂ ਹੁਣ ਰੋਜੀ ਰੋਟੀ ਤੋਂ ਮੁਹਤਾਜ ਹਾਂ। ਹੁਣ ਸਾਡੀ ਨੌਬਤ ਹਥਿਆਰ ਤੱਕ ਵੇਚਣ ਦੀ ਆ ਚੁੱਕੀ ਹੈ, ਕੀ ਕਰੀਏ, ਕੁਛ ਸੁੱਝਦਾ ਨਹੀਂ। ਸਵਾਲ ਜਿੱਥੇ ਨੌਕਰੀ ਦਾ ਹੈ, ਉੱਥੇ ਸਵਾਲ ਇਹ ਵੀ ਹੈ ਕਿ ਸਾਨੂੰ ਨੌਕਰੀ ਵੀ ਕੋਈ ਐਸਾ ਮਰਦ ਅਗੜਮਾ ਦੇ ਸਕਦਾ ਹੈ ਜਿਹੜਾ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਖੌਫ ਜ਼ਿਆਦਾ ਨਾ ਹੋਵੇ। ਪਰ ਸੱਚ ਤਾਂ ਇਹ ਹੈ ਕਿ ਸਾਨੂੰ ਧਰਤੀ ਤੇ ਅਜਿਹਾ ਵਿਅਕਤੀ ਨਜ਼ਰ ਆਉਂਦਾ ਹੀ ਕੋਈ ਨਹੀਂ ਜਿਹੜਾ ਜੁੱਸੇ ਦੇ ਨਾਲ ਔਰੰਗਜ਼ੇਬ ਦੀ ਅੱਖ ਨਾਲ ਅੱਖ ਮਿਲਾਉਣ ਦੀ ਜੁਰਤ ਰੱਖਦਾ ਹੋਵੇ। ਇਹ ਸੁਣ ਕੇ ਪੀਰ ਜੀ ਸੋਚ ਵਿੱਚ ਪੈ ਗਏ। ਅਸਮਾਨ ਵੱਲ ਵੇਖ ਕੇ ਬੋਲੇ, ਅਜਿਹਾ ਧਰਤੀ ਤੇ ਇੱਕ ਸ਼ਖਸੀਅਤ ਹੈ, ਅਕਾਲ ਪੁਰਖ ਅੱਗੇ ਸਮਰਪਿਤ ਹੈ, ਦੁਨਿਆਵੀ ਕਿਸੇ ਬਾਦਸ਼ਾਹ ਤੋਂ ਨਹੀਂ ਡਰਦਾ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਸ਼੍ਰੀ ਨਾਨਕ ਗਾਦੀ ਪਰਿਆ ਹੈ, ਸੋ ਨਹਿ ਤਰਾਸ ਕਿਸੂ ਤੇ ਲਹੈ, ਰਾਖ ਸਕੇ ਤੁਮਕੋ ਗੁਰ ਸੋਈ, ਅਪਰ ਬਿਖ ਨਿਸ਼ਚੇ ਨਹਿ ਕੋਈ। ਸੋ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਾਰਸ ਨੇ, ਕਿਸੇ ਤੋਂ ਡਰਦੇ ਨਹੀਂ। ਤੇ ਇਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਡਰ ਜਿਨ੍ਹਾਂ ਦੇ ਨੇੜੇ ਨਹੀਂ ਢੁਕਦਾ, ਉਹ ਨਿਸ਼ਚੇ ਤੁਹਾਨੂੰ ਭਰਤੀ ਕਰ ਲੈਣਗੇ। ਸੁਣ ਕੇ ਪਠਾਣਾਂ ਦੇ ਚਿਹਰੇ ਖਿੜ ਗਏ। ਪੀਰ ਬੁੱਧੂ ਸ਼ਾਹ ਜੀ ਇਹਨਾਂ ਪਠਾਣਾਂ ਨੂੰ ਲੈ ਕੇ ਪਾਉਂਟਾ ਸਾਹਿਬ ਆ ਪੁੱਜੇ ਹੈ। ਸਾਹਿਬ ਕਮਾਲ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਪੀਰ ਸਾਹਿਬ ਨੇ ਇਹਨਾਂ ਬੇਕਾਰ ਹੋਏ ਪਠਾਣਾਂ ਦੀ ਸਿਪਾਹੀਆਂ ਦੀ ਨੌਕਰੀ ਦੀ ਪੇਸ਼ਕਸ਼ ਕੀਤੀ ਅਤੇ ਫੌਜ ਵਿੱਚ ਭਰਤੀ ਕਰਨ ਦੀ ਬੇਨਤੀ ਕੀਤੀ। ਸਤਿਗੁਰੂ ਜੀ ਪੀਰ ਸਾਹਿਬ ਦੀ ਗੱਲ ਕਿਵੇਂ ਮੋੜ ਸਕਦੇ ਸਨ? ਸੋ ਪੀਰ ਜੀ ਦੇ ਆਖੇ ਸਤਿਗੁਰੂ ਨੇ ਉਹਨਾਂ ਸਾਰਿਆਂ ਨੂੰ ਭਰਤੀ ਕਰ ਲਿਆ ਤੇ ਇਹਨਾਂ ਵਿੱਚੋਂ ਚਾਰ ਜਰਨੈਲਾਂ ਕਾਲੇ ਖਾਂ, ਭੀਖਣ ਖਾਂ, ਨਿਜਾਬਤ ਖਾਂ ਤੇ ਉਮਰ ਖਾਂ ਨੂੰ ਪੰਜ ਰੁਪਏ ਪ੍ਰਤੀ ਦਿਨ ਤੇ ਬਾਕੀ ਪਠਾਣਾਂ ਨੂੰ ਇੱਕ ਰੁਪਈਆ ਪ੍ਰਤੀ ਦਿਨ ਦੇ ਹਿਸਾਬ ਨਾਲ ਤਨਖਾਹ ਦਾ ਕਰਾਰ ਹੋ ਗਿਆ। ਸਤਿਗੁਰੂ ਜੀ ਅਤੇ ਰਾਜਾ ਭੀਮ ਚੰਦ ਵਿਚਕਾਰ ਲੜਾਈ ਦੇ ਆਸਾਰ ਨਜ਼ਰ ਆਉਣ ਲੱਗੇ। ਗੁਰੂ ਜੀ ਦੁਆਰਾ ਪੀਰ ਬੁੱਧੂ ਸ਼ਾਹ ਜੀ ਦੀ ਸਿਫਾਰਿਸ਼ ਤੇ ਭਰਤੀ ਕੀਤੇ ਹੋਏ ਪਠਾਨ ਪਿੱਛੇ ਹਟਣ ਲੱਗੇ। ਵਾਰ-ਵਾਰ ਗੁਰੂ ਜੀ ਤੋਂ ਵਿਦਾਇਗੀ ਲੈਣ ਦੀ ਗੱਲ ਕਰਨ ਲੱਗੇ ਤੇ ਇਸ ਲਈ ਉਹਨਾਂ ਵਿੱਚੋਂ ਕਈਆਂ ਨੇ ਆਪਣੇ ਸਾਕ ਸੰਬੰਧੀਆਂ ਦੇ ਵਿਆਹਾਂ ਦਾ ਬਹਾਨਾ ਬਣਾਇਆ। ਜਦੋਂ ਇਹ ਗੱਲ ਤੇ ਅੜ ਗਏ ਤੇ ਗੁਰੂ ਜੀ ਨੇ ਉਹਨਾਂ ਨੂੰ ਰੋਕਣ ਲਈ ਜ਼ਿਆਦਾ ਜ਼ੋਰ ਨਾ ਦਿੱਤਾ, ਪਰ ਉੱਥੋਂ ਉਹਨਾਂ ਵਿੱਚੋਂ ਇੱਕ ਪਠਾਨ ਸਰਦਾਰ ਕਾਲੇ ਖਾਂ ਸੀ, ਜਿਸ ਨੇ ਗੁਰੂ ਦਾ ਸਾਥ ਛੱਡਣ ਨੂੰ ਪਹਿਲ ਨਹੀਂ ਦਿੱਤੀ ਅਤੇ ਨਹੀਂ ਤਿਆਰ ਹੋਇਆ, ਉਹ ਗੁਰੂ ਚਰਨਾਂ ਵਿੱਚ ਰਹਿਣ ਵਾਸਤੇ ਹੀ ਬੈਠ ਗਿਆ। ਭੰਗਾਣੀ ਦੀ ਪਹਿਲੀ ਵੱਡੀ ਜੰਗ ਹੋਣ ਕਾਰਨ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਿੱਖਾਂ ਵਿੱਚ ਬਹੁਤਿਆਂ ਨੂੰ ਲੜਾਈ ਦਾ ਕੋਈ ਤਜਰਬਾ ਨਹੀਂ ਸੀ। ਜਿਨ੍ਹਾਂ ਨੂੰ ਲੜਾਈ ਦਾ ਤਜਰਬਾ ਸੀ, ਉਹ ਮੌਕਾ ਪ੍ਰਸਤ ਨਿਕਲੇ। ਜਿਹੜੇ ਪੀਰ ਬੁੱਧੂ ਸ਼ਾਹ ਜੀ ਵੱਲੋਂ ਰਖਵਾਏ ਗਏ ਪੰਜ ਸੌ ਪਠਾਨ ਸਿਪਾਹੀ ਸਨ, ਉਹਨਾਂ ਵਿੱਚੋਂ ਚਾਰ ਸੌ ਸਾਰੇ ਗਦਾਰ ਸਰਦਾਰ ਹਯਾਤ ਖਾਂ, ਭੀਖਣ ਖਾਂ, ਉਮਰ ਖਾਨ, ਯਾਵਤ ਖਾਂ ਸਮੇਤ ਜਵਾਬ ਦੇ ਗਏ ਤੇ ਪਹਾੜੀ ਰਾਜਿਆਂ ਦੇ ਨਾਲ ਜਾ ਮਿਲੇ ਤੇ ਉਹਨਾਂ ਦੀਆਂ ਫੌਜਾਂ ਦੇ ਵਿੱਚ ਸ਼ਾਮਲ ਹੋ ਗਏ। ਇਹਦੇ ਨਾਲ ਹੀ ਜਿਹੜੀ ਉਦਾਸੀ ਸਨ, ਉਹ ਵੀ ਕਿਨਾਰਾ ਕਰ ਗਏ। ਉਹਨਾਂ ਦਾ ਮੁਖੀ ਮਹੰਤ ਕਿਰਪਾਲ ਦਾਸ, ਜੋ ਹੇਰ ਪਿੰਡ ਤੋਂ ਸੀ, ਸਤਿਗੁਰੂ ਦੀ ਸੇਵਾ ਵਿੱਚ ਡਟਿਆ ਰਿਹਾ ਤੇ ਵਿਸ਼ਵਾਸ ਪਾਤਰ ਸਿੱਖ ਸਿਪਾਹੀਆਂ ਵਿੱਚੋਂ ਸਤਿਗੁਰੂ ਪਾਤਸ਼ਾਹ ਜੀ ਦੀ ਭੂਆ ਬੀਬੀ ਵੀਰੋ ਦੇ ਬੇਟੇ ਭਾਈ ਸੰਘੋ ਸ਼ਾਹ, ਭਾਈ ਜੀਤਮਲ ਜੀ, ਭਾਈ ਗੋਪਾਲ ਚੰਦ ਜੀ, ਭਾਈ ਗੰਗਾ ਰਾਮ ਜੀ ਤੇ ਭਾਈ ਮੋਹਰੀ ਚੰਦ ਜੀ, ਸਤਿਗੁਰੂ ਜੀ ਦੇ ਮਾਮਾ ਜੀ ਭਾਈ ਕਿਰਪਾਲ ਜੀ, ਦੀਵਾਨ ਨੰਦ ਚੰਦ ਜੀ, ਭਾਈ ਸਾਹਿਬ ਚੰਦ ਜੀ, ਪ੍ਰੋਹਤ ਗੰਗਾ ਰਾਮ ਜੀ ਪੂਰੀ ਤਰ੍ਹਾਂ ਡਟੇ ਰਹੇ। ਸਤਿਗੁਰੂ ਪਾਤਸ਼ਾਹ ਨੇ ਜਮਨਾ ਤੇ ਗਿਰੀ ਦੇ ਦੁਆਬ ਦੇ ਵਿਚਾਰੇ ਪੈਂਦੇ ਪਿੰਡ ਭੰਗਾਣੀ ਦੇ ਵਿੱਚ ਪਹਾੜੀ ਫੌਜਾਂ ਦਾ ਮੁਕਾਬਲਾ ਕਰਨ ਤੋਂ ਪਹਿਲਾਂ ਗੁਰੂ ਕੇ ਸਿੱਖਾਂ ਨੂੰ ਅਕਾਲ ਪੁਰਖ ਉੱਤੇ ਪੂਰਨ ਭਰੋਸਾ ਰੱਖ ਕੇ ਹਰ ਕੰਮ, ਭਾਵੇਂ ਉਹ ਜੰਗ ਹੀ ਹੋਵੇ, ਜੂਝਣ ਦਾ ਪਾਠ ਪੜ੍ਹਾਇਆ ਔਰ ਇਹ ਵੀ ਦੱਸਿਆ ਕਿ ਜੰਗਾਂ ਗਿਣਤੀਆਂ ਮਿਣਤੀਆਂ ਦੇ ਨਾਲ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਜਿੱਤਣੀਆਂ ਹੋਣ ਤੇ ਹੌਸਲੇ ਦੀ ਜ਼ਰੂਰਤ ਹੁੰਦੀ ਹੈ। ਸ਼ੇਰ ਇੱਕ ਹੀ ਹੁੰਦਾ ਹੈ, ਭਾਵੇਂ ਬਘਿਆੜਾਂ ਦੀ ਜਿੰਨੀ ਮਰਜ਼ੀ ਫੌਜ ਹੋਵੇ। ਸੋ ਫੌਜ ਦੀ ਕਮਾਨ ਸਤਿਗੁਰੂ ਪਾਤਸ਼ਾਹ ਨੇ ਆਪ ਸੰਭਾਲੀ ਅਤੇ ਮਹਾਨ ਜਰਨੈਲ ਵਜੋਂ ਇਹ ਜੰਗ ਵਿੱਚ ਸਿੱਖ ਫੌਜ ਦੀ ਅਗਵਾਈ ਕਰਦਿਆਂ ਹੋਇਆਂ ਪੂਰੇ ਜਰਨੈਲੀ ਜੌਹਰ ਵਿਖਾਏ। ਉਧਰ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਚੋਟੀ ਦੇ ਲੜਾਕੇ ਸਤਿਗੁਰੂ ਜੀ ਦੀ ਫੌਜ ਵਿੱਚ ਭੇਜ ਦਿੱਤੇ। ਇੰਜ ਸਤਿਗੁਰੂ ਦੀ ਫੌਜ ਦੀ ਗਿਣਤੀ ਦੋ ਹਜ਼ਾਰ ਤੋਂ ਅੰਕੜਾ ਪਾਰ ਕਰ ਗਈ। ਇਹ ਜੰਗ ਤਿੰਨ ਦਿਨ ਚੱਲੀ ਅਤੇ ਭਾਰੀ ਸਖਤ ਲੜਾਈ ਹੋਈ। ਇੰਨੇ ਵਿੱਚ ਭਖੇ ਹੋਏ ਰਣਤੱਤੇ ਵਿੱਚ ਪੀਰ ਸਾਹਿਬ ਬੁੱਧੂ ਸ਼ਾਹ ਜੀ ਆਪਣੇ ਚਾਰ ਪੁੱਤਰਾਂ ਸੈਯਦ ਸ਼ਰਫ, ਸੈਯਦ ਸ਼ਾਹ, ਸੈਯਦ ਮੁਹੰਮਦ ਬਖਸ਼, ਸ਼ਾਹ ਆਲਮ ਤੇ ਸੱਤ ਸੌ ਮੁਰੀਦ ਲੈ ਕੇ ਸਤਿਗੁਰੂ ਦੇ ਪਾਸ ਆ ਗਿਆ। ਜਦੋਂ ਇਸ ਨੂੰ ਪਤਾ ਲੱਗਾ ਕਿ ਮੇਰੇ ਰਖਾਏ ਹੋਏ ਪਠਾਣ ਜਿਹੜੇ ਨੇ ਉਹ ਦੂਜੇ ਖੇਮੇ ਦੇ ਵਿੱਚ ਜਾ ਰਹੇ ਨੇ, ਸੋ ਗੁਰੂ ਕੀਆਂ ਫੌਜਾਂ ਦੇ ਪੱਖ ਵਿੱਚ ਆਣ ਕੇ ਡਟ ਗਏ, ਕਿਉਂਕਿ ਉਹਨਾਂ ਨੂੰ ਆਪਣੇ ਪਠਾਣਾਂ ਦੀ ਗਦਾਰੀ ਦਾ ਪਤਾ ਲੱਗ ਗਿਆ ਸੀ। ਇਸ ਜੰਗ ਵਿੱਚ ਬਹੁਤੇਰਿਆਂ ਨੇ ਤਾਂ ਹਥਿਆਰ ਪਹਿਲੀ ਵਾਰ ਚੁੱਕੇ ਸਨ, ਪਰ ਜੇ ਗੁਰੂ ਵੱਲ ਹੈ ਤਾਂ ਲੱਖਾਂ ਬਾਹਾਂ ਵੀ ਕੀ ਕਰ ਸਕਦੀਆਂ ਹੈ। ਸੋ ਲੱਖ ਬਾਹੇ ਕਿਆ ਕੀਜੇ, ਸਿੱਖਾਂ ਦਾ ਮਨੋਬਲ ਗੁਰੂ ਥਾਪੜੇ ਕਾਰਨ ਬਹੁਤ ਉੱਚਾ ਹੋ ਗਿਆ। ਪਹਾੜੀ ਰਾਜਿਆਂ ਦੀ ਫੌਜ ਦੀ ਗਿਣਤੀ ਪੱਖੋਂ ਭਾਵੇਂ ਗੁਰੂ ਜੀ ਦੀ ਫੌਜ ਤੋਂ ਕਾਫੀ ਜ਼ਿਆਦਾ ਸੀ, ਪਰ ਬਕਾਇਦਾ ਸਿਖਲਾਈ ਪ੍ਰਾਪਤ ਭਾਵੇਂ ਸਸ਼ਕਤ ਸਨ, ਪਰ ਸਿੱਖਾਂ ਸਾਹਮਣੇ ਖੜ੍ਹੇ ਨਹੀਂ ਹੋ ਸਕੇ। ਇਸ ਜੰਗ ਵਿੱਚ ਉਦਾਸੀ ਮਹੰਤ ਕਿਰਪਾਲ ਦਾਸ ਨੇ ਹਯਾਤ ਖਾਂ ਦਾ ਸਿਰ ਫੇਹ ਦਿੱਤਾ ਸੀ ਕੁਤਕੇ ਦੇ ਨਾਲ। ਹਯਾਤ ਖਾਂ ਅੱਗੇ ਆਇਆ, ਜਿਹੜਾ ਗਦਾਰੀ ਕਰਕੇ ਗਿਆ ਸੀ, ਔਰ ਆਪਣੇ ਕੁਤਕੇ ਦੇ ਨਾਲ, ਸ਼ਰਦਾਈ ਰਗੜਨ ਵਾਲੇ ਕੁਤਕੇ ਦੇ ਨਾਲ ਪਿਆਰਿਓ, ਉਸ ਹਯਾਤ ਖਾਂ ਦਾ ਸਿਰ ਮਿੱਧ ਕੀਤਾ। ਇੱਕ ਹਲਵਾਈ ਲਾਲ ਚੰਦ ਸੀ, ਆਪਣੇ ਕੜਛੇ ਦੇ ਨਾਲ ਜੰਗੀ ਜੌਹਰ ਵਿਖਾਉਂਦਿਆਂ ਆ ਖੂਬ ਆਹੂ ਲਏ। ਇਸ ਧਰਮ ਯੁੱਧ ਵਿੱਚ ਦੀਵਾਨ ਨੰਦ ਚੰਦ, ਭਾਈ ਸੰਗੋ ਸ਼ਾਹ, ਭਾਈ ਜੀਤਮਲ, ਸੈਯਦ ਬੁੱਧੂ ਸ਼ਾਹ, ਉਹਨਾਂ ਦੇ ਪੁੱਤਰਾਂ ਨੇ ਕਮਾਲ ਦੀ ਬਹਾਦਰੀ ਵਿਖਾਈ। ਇੱਥੇ ਬਨਾਰਸ ਦੇ ਭਾਈ ਰਾਮ ਸਿੰਘ ਵੱਲੋਂ ਬਣਾਈ ਗਈ ਤੋਪ ਵੀ ਬੜੀ ਲਾਹੇਵੰਦ ਰਹੀ। ਸਿੱਖਾਂ ਦੇ ਹੌਸਲੇ ਮੂਹਰੇ ਪਹਾੜੀ ਰਾਜਿਆਂ ਦੀਆਂ ਫੌਜਾਂ ਦੇ ਪੈਰ ਉਖੜ ਗਏ। ਪੀਰ ਬੁੱਧੂ ਸ਼ਾਹ ਜੀ ਭੰਗਾਣੀ ਦੇ ਮੁਕਾਮ ਤੇ ਪੁੱਜੇ। ਜੰਗ ਆਪਣੇ ਜੋਬਨ ਉੱਪਰ ਚੱਲ ਰਿਹਾ ਸੀ। ਤੁਰੰਤ ਜੰਗ ਦੇ ਮੈਦਾਨ ਵਿੱਚ ਡਟ ਗਏ ਔਰ ਸਤਿਗੁਰੂ ਜੀ ਉਹਨਾਂ ਦੀ ਦ੍ਰਿੜਤਾ, ਭਾਵਤਾ ਤੇ ਨਿਸ਼ਚੇ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ। ਪੀਰ ਬੁੱਧੂ ਸ਼ਾਹ ਦੇ ਦੋ ਸੁਪੁੱਤਰ ਤੇ ਅਨੇਕਾਂ ਮੁਰੀਦ ਇਸ ਜੰਗ ਦੇ ਵਿੱਚ ਸ਼ਹਾਦਤਾਂ ਪਾ ਗਏ। ਅਖੀਰ ਜਿੱਤ ਸਤਿਗੁਰੂ ਦੀ ਹੋਈ ਤੇ ਸਤਿਗੁਰੂ ਜੀ ਨੇ ਪੀਰ ਬੁੱਧੂ ਸ਼ਾਹ ਜੀ ਦਾ ਵੇਲੇ ਸਿਰ ਪੁੱਜ ਕੇ ਮਦਦ ਦੇਣ ਲਈ ਬੜਾ ਧੰਨਵਾਦ ਕੀਤਾ। ਸਤਿਗੁਰੂ ਜੀ ਨੇ ਪੀਰ ਜੀ ਦੇ ਮਹਾਨ ਕਾਰਜ ਦੇ ਬਦਲੇ ਪਿਆਰ ਦੀ ਸਾਂਝ ਉੱਤੇ ਸਦੀਵੀਂ ਮੋਹਰ ਲਾਉਂਦੇ ਹੋਏ ਖੁਸ਼ੀ ਦਾ ਪ੍ਰਗਟਾਵਾ ਕਰਨ ਦੇ ਲਈ ਪੀਰ ਬੁੱਧੂ ਸ਼ਾਹ ਜੀ ਨੂੰ ਇੱਕ ਸੁੰਦਰ ਦੁਸ਼ਾਲਾ ਤੇ ਆਪਣੇ ਕਰ ਕਮਲਾਂ ਨਾਲ ਲਿਖਿਆ ਹੋਇਆ ਹੁਕਮਨਾਮਾ ਬਖਸ਼ਿਸ਼ ਕੀਤਾ ਹੈ। ਬਹੁਤ ਸਾਰੀਆਂ ਭੇਟਾਵਾਂ ਬੁੱਧੂ ਸ਼ਾਹ ਨੂੰ ਆਪਣੇ ਪਾਸੋਂ ਖੁਦ ਉਹ ਕੰਘਾ ਮੰਗ ਕੇ ਲਿਆ, ਜੋ ਉਸ ਵੇਲੇ ਗੁਰੂ ਜੀ ਕੇਸਾਂ ਵਿੱਚ ਵਰਤ ਕੇ ਹਟੇ ਸਨ ਤੇ ਜਿਸ ਵਿੱਚ ਅਜੇ ਕੁਝ ਕੇਸ ਵੀ ਕੰਘੇ ਵਿੱਚ ਅੜੇ ਹੋਏ ਸਨ। ਪੀਰ ਬੁੱਧੂ ਸ਼ਾਹ ਵੱਲੋਂ ਆਪਣੇ ਪੁੱਤਰਾਂ ਤੇ ਮੁਰੀਦਾਂ ਦੇ ਨਾਲ ਸਤਿਗੁਰੂ ਦੀ ਮਦਦ ਕਰਨ ਦੀ ਗੱਲ ਨਾ ਸਿਰਫ ਵਧਾ ਚੜ੍ਹਾ ਕੇ ਔਰੰਗਜ਼ੇਬ ਤੱਕ ਪਹੁੰਚਾਈ ਗਈ, ਸਗੋਂ ਇਸ ਗੱਲ ਨੂੰ ਲੈ ਕੇ ਔਰੰਗਜ਼ੇਬ ਦੇ ਜੰਮ ਕੇ ਕੰਨ ਵੀ ਭਰੇ ਗਏ ਤੇ ਔਰੰਗਜ਼ੇਬ ਇਸ ਗੱਲ ਨੂੰ ਸੁਣ ਕੇ ਗੁੱਸੇ ਨਾਲ ਕੰਬਣ ਲੱਗ ਪਿਆ।
ਉਸ ਨੇ ਸਰਹੰਦ ਦੇ ਫੌਜਦਾਰ ਅਤੇ ਸਢੌਰੇ ਦੇ ਹਾਕਮ ਉਸਮਾਨ ਖਾਨ ਨੂੰ ਪੀਰ ਜੀ ਨੂੰ ਕਤਲ ਕਰਨ ਦਾ ਹੁਕਮ ਦੇ ਦਿੱਤਾ ਹੈ। ਇੱਕੀ ਮਾਰਚ ਸਤਾਰਾਂ ਸੌ ਚਾਰ ਵਾਲੇ ਦਿਨ ਔਰੰਗਜ਼ੇਬ ਦੇ ਹੁਕਮਾਂ ਮੁਤਾਬਕ ਉਸਮਾਨ ਖਾਨ ਨੇ ਪੀਰ ਜੀ ਦੇ ਅੰਤਾਂ ਦਾ ਜ਼ੁਲਮ ਢਾਇਆ, ਬੇਦਰਦੀ ਦੇ ਨਾਲ ਸਰੀਰ ਦੇ ਟੋਟੇ ਟੋਟੇ ਕਰ ਦਿੱਤੇ। ਜਦੋਂ ਖਾਲਸਾ ਰਾਜ ਦੀ ਸਥਾਪਨਾ ਹੋਈ ਤੇ ਫਿਰ ਸਿੱਖ ਰਾਜ ਦੇ ਪਹਿਲੇ ਬਾਦਸ਼ਾਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਅਦਾਲਤ ਵਿੱਚ ਉਸਮਾਨ ਖਾਨ ਨੂੰ ਫਾਂਸੀ ਦੇ ਫੰਦੇ ਤੇ ਲਟਕਾ ਕੇ ਪੀਰ ਬੁੱਧੂ ਸ਼ਾਹ ਦੀ ਸ਼ਹੀਦੀ ਦਾ ਬਦਲਾ ਲਿਆ। ਇਸ ਤਰੀਕੇ ਦੇ ਨਾਲ ਉਸ ਦੀ ਘਾਲ ਜਿਹੜੀ ਆ ਉਹ ਨਹੀਂ ਗਈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਜਰਵਾਣੇ ਨੂੰ ਫਾਂਸੀ ਦੇ ਕੇ ਖਤਮ ਕੀਤਾ। ਇਸੇ ਪਿਆਰਿਓ ਪੀਰ ਬੁੱਧੂ ਸ਼ਾਹ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡੀਆਂ ਪੋਸਟਾਂ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਵੱਧ ਤੋਂ ਵੱਧ ਭਰਪੂਰ ਸਹਿਯੋਗ ਦਿਆ ਕਰੋ। ਸਿਰਫ ਆਪ ਜੀ ਦੇ ਸਹਿਯੋਗ ਦੇ ਨਾਲ ਹੀ ਅਸੀਂ ਆਪ ਜੀ ਦੇ ਸਿਮਰ ਹਾਜ਼ਰ ਹੁੰਨੇ ਹਾਂ ਔਰ ਬੇਨਤੀਆਂ ਨੂੰ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਜੀ। ਵੱਧ ਚੜ੍ਹ ਕੇ ਰੋਜ਼ਾਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣੇ ਸਬਸਕ੍ਰਾਈਬਰ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ, ਜਿਹੜਾ ਟਾਈਮ ਪੀਰੀਅਡ ਆ ਉਹ ਘੱਟ ਆ। ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਕੇ ਟਾਈਮ ਪੀਰੀਅਡ ਆਪਾਂ ਪੂਰਾ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਤੇ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।